ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਵੀ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਠੀਕ ਹੈ ਜੀ। ਫਸਟ ਆਪਾਂ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ। ਦੁਪੱਟਿਆਂ ਦੇ ਨਾਲ ਸੂਟ ਹੋਣਗੇ ਬਹੁਤ ਸੋਹਣੇ। ਆਲ ਓਵਰ ਪੰਜ ਮੀਟਰ ਕਾਟਨ ਦਾ ਸੂਟ ਹੋਏਗਾ, ਨਾਲ ਦੁਪੱਟਾ ਕਾਟਨ ਦਾ ਹੋਏਗਾ। ਪ੍ਰਾਈਸ ਇਹਨਾਂ ਦਾ ਬਹੁਤ ਘੱਟ ਹੋਏਗਾ ਜੀ। ਅਗਰ ਤੁਸੀਂ ਦੋ ਸੂਟ ਬਾਏ ਕਰਦੇ ਆ ਤਾਂ ਜਸਟ ਤੁਹਾਨੂੰ ਅੱਠ ਸੌ ਵਿੱਚ ਦੋ ਸੂਟ ਮਿਲ ਜਾਣਗੇ। ਠੀਕ ਹੈ ਜੀ। ਜਲਦੀ ਤੋਂ ਜਲਦੀ ਆਰਡਰ ਪਲੇਸ ਕਰੋ। ਆਲ ਓਵਰ ਇੰਡੀਆ ਜਿਹੜੀ ਸ਼ਿਪਿੰਗ ਆਪਣੀ, ਉਹ ਵੀ ਫ੍ਰੀ ਹੋਏਗੀ। ਅੱਜ ਸਪੈਸ਼ਲ ਡਿਸਕਾਊਂਟ ਹੀ ਲਾਇਆ, ਕੋਈ ਸ਼ਿਪਿੰਗ ਦੇ ਚਾਰਜਿਸ ਨਹੀਂ ਹੋਣਗੇ ਤੇ ਦੋ ਸੂਟ ਜਿਹੜੇ ਵਿਦ ਦੁਪੱਟੇ ਦੇ ਨਾਲ ਅੱਠ ਸੌ ਰੁਪਏ ਵਿੱਚ ਮਿਲਣਗੇ। ਠੀਕ ਹੈ ਜੀ। ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜਿਹੜੀਆਂ ਭੈਣਾਂ ਘੱਟ ਰੇਟ ਵਿੱਚ ਵਧੀਆ ਸੂਟ ਬਾਏ ਕਰਨਾ ਚਾਹੁੰਦੀਆਂ ਤੇ ਇਹ ਵਾਲੇ ਸੂਟ ਉਹਨਾਂ ਲਈ ਬੈਸਟ ਰਹਿਣ ਵਾਲੇ ਆ ਜੀ। ਠੀਕ ਹੈ ਜੀ। ਇਹ ਸਪੈਸ਼ਲ ਆਫਰ ਥੋੜ੍ਹੇ ਦਿਨ ਲਈ ਹੀ ਹੈ ਆਪਣੇ ਕੋਲ। ਨੈਕਸਟ ਆਪਣੇ ਕੋਲ ਆ ਕਾਟਨ ਦੇ ਸੂਟ ਅਵੇਲੇਬਲ ਆ, ਦੁਪੱਟਿਆਂ ਦੇ ਨਾਲ ਹੋਣਗੇ। ਠੀਕ ਹੈ ਜੀ। ਨੈਕ ਤੇ ਬਹੁਤ ਸੋਹਣਾ ਬਣਿਆ ਹੋਏਗਾ, ਕੁਛ ਨਾ ਕੁਛ ਵਰਕ ਕੀਤਾ ਹੋਏਗਾ ਸਿੱਪੀ ਵਗੈਰਾ ਦਾ। ਠੀਕ ਹੈ ਜੀ। ਬਾਕੀ ਜੀ ਪ੍ਰਿੰਟ ਵਿੱਚ ਹੀ ਹੋਣਗੇ, ਨਾਲ ਦੁਪੱਟੇ ਹੋਣਗੇ, ਨਾਲ ਬਾਟਮ ਹੋਏਗੀ ਕੰਟਰਾਸਟ। ਨੈਕਸਟ ਆਲ ਓਵਰ ਵਿੱਚ ਆ ਗਏ। ਠੀਕ ਹੈ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸ਼ੇਡ ਆਪਣੇ ਕੋਲ ਅਵੇਲੇਬਲ ਆ। ਜਿੱਦਾਂ ਦਾ ਤੁਸੀਂ ਕਲਰ ਲਾਈਕ ਕਰਦੇ ਆ, ਜਿੱਦਾਂ ਦਾ ਪ੍ਰਿੰਟ ਲਾਈਕ ਕਰਦੇ ਆ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਇਹ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਆ ਪਿਓਰ ਕਾਟਨ ਦੇ ਵਿੱਚ ਇਹ ਵਾਲੇ ਸੂਟ ਹੋਣਗੇ। ਠੀਕ ਹੈ ਜੀ। ਚੈੱਕ ਕਰੀ ਚੱਲੋ, ਜਿਹੜਾ ਵੀ ਤੁਹਾਨੂੰ ਪਸੰਦ ਆਈ ਜਾਂਦਾ ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਆਪਣਾ ਬੁੱਕ ਕਰਵਾਈ ਚੱਲੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਉਹ ਵੀ ਕਰਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।